ਬੜੀ ਖੁਸ਼ੀ ਆ, ਅੱਜ ਇੱਕ ਸਟੋਰ ਖੋਲ੍ਹਿਆ, ਬੜਾ ਵਧੀਆ ਸਟੋਰ ਖੋਲ੍ਹਿਆ।
ਨਹੀਂ, ਨਹੀਂ, ਇਹ ਸ਼ਹਿਰ ਵਾਸੀਆਂ ਵਾਸਤੇ ਹੀ ਆ ਜੀ, ਉਹਨਾਂ ਦੀ ਸੇਵਾ ਦੀ ਮਨ ਦੇ ਵਿੱਚ ਉਤਪਾਦਨਾ ਸੀ, ਸੇਵਾ ਵਾਸਤੇ ਆ, ਜਦੋਂ ਮਰਜ਼ੀ ਆਓ, welcome. ਸਾਰਾ ਕੁਝ ਹੈ ਜੀ, ਜੋ ਕੁਝ ਚਾਹੀਦਾ ਗਾਹਕ ਦੀ ਡਿਮਾਂਡ ਉਹ ਉੱਦਾਂ ਦਾ ਮਿਲੂਗਾ। ਇਸ ਵੇਲੇ ਵੀ ਸਭ ਕੁਝ ਅਵੇਲੇਬਲ ਹੈ। ਬਾਕੀ ਵੀ ਜੋ ਵੀ ਹੋ ਸਕਿਆ, ਇੱਕ ਸੇਵਾ ਭਾਵਨਾ ਨਾਲ, ਪੈਸੇ ਕਮਾਉਣ ਦਾ ਇਹ ਸਿਲਸਿਲਾ ਨਹੀਂ ਬਣਾਇਆ, ਇੱਕ ਸੇਵਾ ਭਾਵਨਾ ਮਨ ਦੇ ਵਿੱਚ ਵਾ ਬਸ।
ਅੱਜ ਰਾਣਾ ਕਨਫੈਕਸ਼ਨਰੀ ਹਾਊਸ ਔਰ ਬੇਕਰੀਜ਼, ਜਿਨ੍ਹਾਂ ਨੇ ਅੱਜ ਨਕੋਦਰ ਨੂੰ, ਮੈਂ ਸਮਝਦਾ, ਇੱਕ ਸਬਜ਼ੀ ਮੰਡੀ ਦੇ ਵਿੱਚ ਦੇਣ ਦਿੱਤੀ ਆ, ਕਿਉਂਕਿ ਨਕੋਦਰ ਸ਼ਹਿਰ ਦੇ ਵਿੱਚ ਹੋਰ ਵੀ ਬੇਕਰੀਜ਼ ਆ, ਪਰ ਇਹਨਾਂ ਨੇ ਅਲੱਗ ਚੀਜ਼ ਪੇਸ਼ ਕਰਕੇ ਇਹ ਜਿਹੜਾ ਕਾਰੋਬਾਰ ਸ਼ੁਰੂ ਕੀਤਾ। ਅੱਗੇ ਰਾਣਾ ਵੈਜੀਟੇਬਲ ਐਂਡ ਕਮਿਸ਼ਨ, ਵੈਜੀਟੇਬਲ ਦਾ ਇਹਨਾਂ ਦਾ ਕੰਮ ਸੀ, ਨਾਲ ਹੁਣ ਇਹਨਾਂ ਦਾ ਕਨਫੈਕਸ਼ਨਰੀ ਦਾ ਕੰਮ ਆ ਗਿਆ। ਮੈਂ ਸਮਝਦਾ ਕਿ ਗਾਹਕ ਨੂੰ ਥਾਂ ਥਾਂ ਫਿਰਨ ਨਾਲੋਂ ਇੱਕ ਜਗ੍ਹਾ ਹੀ ਸਾਰਾ ਸਮਾਨ ਮਿਲੂਗਾ।
ਤੁਹਾਨੂੰ ਹਰੇਕ ਤਰ੍ਹਾਂ ਦੀ ਬੇਕਰੀ ਮਿਲੂਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦਾ ਕਸਟਮਰ ਦੀ ਡਿਮਾਂਡ ਆਊਗੀ, ਵਧੀਆ ਚੀਜ਼ ਮਿਲੂਗੀ। ਕੋਈ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਵੇਗਾ। ਬਹੁਤ ਵਧੀਆ ਵੈਰਾਈਟੀ ਰੱਖੀ ਆ। ਬਿਸਕੁਟ ਦੇਖੋ ਸਾਰੇ, ਇਹ ਸਾਰੇ ਇੱਕ ਨੰਬਰ ਦੇ ਬਿਸਕੁਟ ਆ। ਤੁਸੀਂ ਖਾਓਗੇ ਤੇ ਕੁਆਲਿਟੀ ਚੈੱਕ ਕਰੋਗੇ ਤੇ ਬਾਰ-ਬਾਰ ਲੈ ਕੇ ਜਾਓਗੇ।
ਪਹਿਲੇ ਦਿਨ ਕਿੱਦਾਂ ਦਾ ਰਿਸਪੌਂਸ ਮਿਲਿਆ? ਸਾਹਮਣੇ ਦੇਖੋ।
ਪਹਿਲੇ ਦਿਨ ਤਾਂ ਬਹੁਤ ਵਧੀਆ ਰਿਸਪੌਂਸ ਆ ਜੀ, ਇਹ ਅੱਗੇ ਵੀ ਇਦਾਂ ਹੀ ਰਹੂਗਾ, ਕਿਉਂਕਿ ਆਪਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਜੀ। ਗਾਹਕ ਦੀ ਜਿੱਦਾਂ ਹੀ ਡਿਮਾਂਡ ਆ, ਉੱਦਾਂ ਦਾ ਹੀ ਸਮਾਨ ਮਿਲੂਗਾ। ਸਬਜ਼ੀ ਲੈਣ ਆਂਦਾ, ਅਗਲੇ ਨੂੰ ਜੋ ਘਰ ਦੀ ਵਿੱਚ ਚੀਜ਼ਾਂ ਦੀ ਜ਼ਰੂਰਤ ਆ, ਉਹ ਅੰਦਰ ਆਵੇ, ਸਾਰਾ ਸਮਾਨ ਅਗਲੇ ਨੂੰ ਅਵੇਲੇਬਲ ਕੀਤਾ ਜਾਊਗਾ। ਸਬਜ਼ੀ ਦੀ ਆਪਾਂ ਹੋਮ ਡਿਲੀਵਰੀ ਕਰਦੇ ਹਾਂ, ਇਹਦਾ ਆਰਡਰ ਵੀ ਹੋਊਗਾ, ਇਹ ਵੀ ਆਪਾਂ ਹੋਮ ਡਿਲੀਵਰੀ ਕਰਾਂਗੇ ਸ਼ਹਿਰ ਦੇ ਵਿੱਚ।
ਬਸ ਕਸਟਮਰ ਦਾ ਬਹੁਤ ਵਧੀਆ ਰਿਸਪੌਂਸ ਆ ਜੀ, ਠੀਕ ਹੈ ਨਾ, ਤੇ ਸਾਡੇ ਵੱਲੋਂ ਵੀ ਵਧੀਆ ਵੈਰਾਈਟੀ ਦਿੱਤੀ ਜਾਊਗੀ ਜੀ। ਤੇ ਰੇਟ ਘੱਟ ਹੋਊਗਾ ਜੀ, ਠੀਕ ਹੈ ਨਾ, ਸਾਰਾ ਕੁਝ ਵਧੀਆ ਜੋ ਗਾਹਕ ਕਰੂ।
ਜੀ, ਰੇਟ ਯਾਨੀ ਘੱਟ।
ਰੇਟ ਘੱਟ, ਕੁਆਲਿਟੀ ਵਧੀਆ ਦਵਾਂਗੇ।
ਕੁਆਲਿਟੀ ਸਭ ਨਾਲੋਂ ਵਧੀਆ।
ਹਾਂਜੀ, ਸਭ ਤੋਂ ਵਧੀਆ ਦਵਾਂਗੇ। ਇਹੀ ਹੈ ਕਿ ਜੀ, ਸੇਵਾ ਦਾ ਮੌਕਾ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ, ਬਸ ਇਹੀ।
ਕਿਹੜੀ ਜਗ੍ਹਾ ਕਰਨ ਵਿਜ਼ਿਟ?
ਸਬਜ਼ੀ ਮੰਡੀ ਦੇ ਕੋਲ ਆ ਜੀ, ਰਾਣਾ ਕਨਫੈਕਸ਼ਨਰੀ।
ਜੀ। ਰਾਣਾ ਕਨਫੈਕਸ਼ਨਰੀ ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ ਖੁੱਲ੍ਹ ਚੁੱਕਾ ਜੀ ਰਾਣਾ ਕਨਫੈਕਸ਼ਨਰੀ, ਜਿੱਥੇ ਕਿ ਹਰ ਤਰ੍ਹਾਂ ਦਾ ਘਰੇਲੂ ਸਮਾਨ, ਬਹੁਤ ਵਧੀਆ ਵਧੀਆ ਆਈਟਮਾਂ, ਵਧੀਆ ਵਧੀਆ ਘਰੇਲੂ ਸਮਾਨ ਜਿਹੜਾ ਤੁਸੀਂ ਰੋਜ਼ਾਨਾ ਵਰਤਦੇ ਹੋ, ਉਹ ਤੁਹਾਨੂੰ ਇਸ ਸਟੋਰ ਤੋਂ ਮਿਲੇਗਾ। ਇਹਨਾਂ ਦੀ ਪਹਿਲੇ ਇੱਕ ਸਬਜ਼ੀ ਦੀ ਦੁਕਾਨ ਜਿਹੜੀ ਦਿਖਾ ਦਈਏ। ਨਕੋਦਰ ਸ਼ਹਿਰ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ ਇਹਨਾਂ ਨੇ ਆਪਣਾ ਇਹ ਸਟੋਰ ਖੋਲ੍ਹਿਆ, ਜਿੱਥੋਂ ਘਰ ਵਿੱਚ ਵਰਤਣ ਵਾਲੀ ਹਰੇਕ ਚੀਜ਼, ਹਰ ਚੀਜ਼ ਵਧੀਆ, ਹਰ ਆਈਟਮ ਵਧੀਆ, ਘਰੇਲੂ ਆਈਟਮਾਂ ਇੱਥੋਂ ਮਿਲਣਗੀਆਂ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਅੰਦਰ ਔਰ ਦਿਖਾਉਂਦੇ ਹਾਂ ਕੀ ਕੀ ਕੁਛ ਇੱਥੋਂ।
ਦੇ ਵਿੱਚ ਮੌਜੂਦ ਹਾਂ ਇਸ ਵਕਤ Ekta Lehar, ਜਿੱਥੇ ਕਿ ਹਰ ਚੀਜ਼ ਸਾਫ਼ ਸੁਥਰੀ ਅਤੇ ਵਧੀਆ ਤਰੀਕੇ ਦੇ ਨਾਲ ਮਿਲ ਰਹੀ ਆ। ਚਾਹੇ ਉਹ ਰਾਣਾ ਭਾਜੀ ਮੇਰੇ ਨਾਲ ਮੌਜੂਦ ਹੀ ਨੇ, ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਨਾਲ ਲਵਾਂਗਾ। ਸਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਅੱਜ।
Thank you, thank you, thank you, thank you.
ਅੱਜ ਬੜੀ ਖੁਸ਼ੀ ਆ, ਅੱਜ ਇੱਕ ਸਟੋਰ ਖੋਲ੍ਹਿਆ, ਬੜਾ ਵਧੀਆ ਸਟੋਰ ਖੋਲ੍ਹਿਆ।
ਨਹੀਂ, ਨਹੀਂ, ਇਹ ਸ਼ਹਿਰ ਵਾਸੀਆਂ ਵਾਸਤੇ ਹੀ ਆ ਜੀ, ਉਹਨਾਂ ਦੀ ਸੇਵਾ ਦੀ ਮਨ ਦੇ ਵਿੱਚ ਉਤਪਾਦਨਾ ਸੀ, ਸੇਵਾ ਵਾਸਤੇ ਆ, ਜਦੋਂ ਮਰਜ਼ੀ ਆਓ, welcome.
Sir, ਪਹਿਲੇ ਤੁਹਾਡਾ ਇੱਕ ਸਬਜ਼ੀ ਦਾ ਬੜਾ ਵਧੀਆ ਕੰਮ ਸੀ ਇੱਥੇ, ਬਹੁਤ ਸੋਹਣਾ ਸੀ। ਇੱਕ ਸਟੋਰ ਜਿਹੜਾ ਬਹੁਤ ਵਧੀਆ ਖੋਲ੍ਹਿਆ, ਲੋਕ ਮੁਬਾਰਕਾਂ ਦੇ ਰਹੇ ਨੇ, ਖੁਸ਼ ਹੋ ਰਹੇ ਨੇ।
Thank you ਜੀ, thank you, thank you.
Sir.
ਮੁਬਾਰਕਾਂ, ਮੁਬਾਰਕਾਂ।
Thank you sir.
Sir, ਕੀ ਕੀ ਆਪਾਂ ਇੱਥੇ ਰੱਖਿਆ ਸਰ?
ਇਹ ਤੇ ਸਾਰਾ ਕੁਝ ਹੈ ਜੀ, ਜੋ ਕੁਝ ਚਾਹੀਦਾ ਗਾਹਕ ਦੀ ਡਿਮਾਂਡ ਉਹ ਉੱਦਾਂ ਦਾ ਮਿਲੂਗਾ। ਇਸ ਵੇਲੇ ਵੀ ਸਭ ਕੁਝ ਅਵੇਲੇਬਲ ਹੈ। ਬਾਕੀ ਵੀ ਜੋ ਵੀ ਹੋ ਸਕਿਆ, ਇੱਕ ਸੇਵਾ ਭਾਵਨਾ ਨਾਲ, ਪੈਸੇ ਕਮਾਉਣ ਦਾ ਇਹ ਸਿਲਸਿਲਾ ਨਹੀਂ ਬਣਾਇਆ, ਇੱਕ ਸੇਵਾ ਭਾਵਨਾ ਮਨ ਦੇ ਵਿੱਚ ਵਾ ਬਸ।
ਯਾਨੀ ਕਿ ਸੇਵਾ ਭਾਵਨਾ, ਵਧੀਆ ਕੁਆਲਿਟੀ ਦੇਣੀ,
ਵਧੀਆ ਕੁਆਲਿਟੀ, ਘੱਟ ਦਾਮ ਲੈਣੇ ਬਸ।
ਜੀ, ਇਹ ਕਿਹੜੀ ਜਗ੍ਹਾ ਪੈਂਦੀ ਆਪਣੀ?
ਇਹ ਆਪਣੇ ਸਬਜ਼ੀ ਮੰਡੀ ਨਕੋਦਰ।
ਸਬਜ਼ੀ ਮੰਡੀ
ਨਕੋਦਰ, ਦੇਵੀ ਤਲਾਬ ਦੇ ਸਾਹਮਣੇ।
ਤੇ ਫੋਨ ਨੰਬਰ ਤੁਹਾਡਾ ਇਹਦਾ ਸਟੋਰ ਦਾ?
9216217808, 90412 59990।
ਵਾਹ ਜੀ ਵਾਹ, ਫੋਨ ਨੰਬਰ ਦੱਸ ਦਿੱਤਾ ਜੀ ਇਹਨਾਂ ਨੇ। ਸਬਜ਼ੀ ਮੰਡੀ ਤੋਂ ਲਾਈਵ ਹੋਏ ਆ। ਸਬਜ਼ੀ ਮੰਡੀ ਤੋਂ ਹਰ ਇੱਕ ਚੀਜ਼ ਜਿਹੜੀ ਆ ਇੱਥੇ, ਜੇ ਬੇਕਰੀ ਦੀ ਗੱਲ ਕਰ ਲਈਏ ਭਾਜੀ, ਬੇਕਰੀ ਆ, ਪੂਰੀ ਤਰ੍ਹਾਂ ਦੀ ਬੇਕਰੀ ਆ। ਬੇਕਰੀ ਦੇ ਨਾਲ ਨਾਲ ਨਮਕੀਨ ਮਿਲੇਗਾ ਤੁਹਾਨੂੰ, ਨਮਕੀਨ ਦੇ ਨਾਲ ਨਾਲ ਰਸ ਮਿਲਣਗੇ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਆ, ਹਰ ਇੱਕ ਚੀਜ਼, ਨਮਕੀਨ ਦੇ ਭੰਡਾਰ, ਇਹ ਹਰ ਕੰਪਨੀ ਦਾ, ਕੋਈ ਇੱਥੇ ਦੇਸੀ ਸਮਾਨ ਨਹੀਂ ਮਿਲੇਗਾ। ਹਰ ਕੱਲੀ ਕੱਲੀ ਕੰਪਨੀ ਦਾ, ਹਲਦੀਰਾਮ ਦਾ, ਬਾਬਾ ਜੀ ਦਾ, ਹੋਰ ਵੀ ਬੜੀਆਂ ਵਧੀਆ ਕੁਆਲਿਟੀਆਂ ਇੱਥੇ ਪਈਆਂ ਆ। ਕੋਕ ਦੀ ਵੈਰਾਈਟੀ, ਕੋਕ ਦੀ ਵੈਰਾਈਟੀ, ਕੋਕ ਦੀਆਂ ਵੈਰਾਈਟੀਆਂ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਪਈਆਂ ਆ ਜੀ। ਜੂਸ ਤਰ੍ਹਾਂ ਤਰ੍ਹਾਂ ਦੇ ਪਏ ਨੇ, ਜਿਹੜੇ ਕਿ ਤੁਹਾਨੂੰ ਬਾਜ਼ਾਰ ਨਾਲੋਂ ਸਸਤੇ ਤੇ ਵਧੀਆ ਮਿਲਣਗੇ। ਇਹ ਸੋਨੂ ਭਾਜੀ ਸਾਡੇ ਇੱਥੇ ਆ ਗਏ ਆ, ਮੁਸਕਰਾ ਰਹੇ ਨੇ ਹੌਲੀ ਹੌਲੀ, ਨਾਲ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਔਰ ਨਾਲ ਨਾਲ ਸਮਾਨ ਦਿਖਾ ਲਾਂਗੇ। ਸੋਨੂ ਭਾਜੀ, ਕੀ ਹਾਲ ਚਾਲ ਆ ਸਰ?
ਬਸ ਵਧੀਆ ਜੀ।
ਇੱਕ ਸਟੋਰ ਖੋਲ੍ਹਿਆ ਤੁਹਾਡੇ ਨਕੋਦਰ ਸ਼ਹਿਰ ਸਬਜ਼ੀ ਮੰਡੀ।
ਲਓ ਜੀ, ਬਹੁਤ ਵਧੀਆ। ਅਸੀਂ ਤੇ ਅੱਗੇ ਚਾਹੁੰਦੇ ਸੀ ਇਹੋ ਜਿਹਾ ਸਟੋਰ ਹੋਰ ਆਵੇ ਨਕੋਦਰ 'ਚ, ਬੜੀ ਖੁਸ਼ੀ ਹੋਈ।
ਕੀ ਲਿਆ ਜੀ ਅੱਜ ਤੁਸੀਂ ਇੱਥੇ?
ਬਸ ਹਾਲੇ ਦੇਖ ਰਹੇ ਆ ਜੀ।
ਆਇਆ, ਆਇਆ, ਸ਼ੂਗਰ ਵਾਲਿਆਂ ਦੀ ਪਸੰਦ। ਸ਼ੂਗਰ ਵਾਲਿਆਂ ਦੀ ਪਸੰਦ ਹੈ।
ਹਾਂ, ਬਹੁਤ ਵਧੀਆ ਕੁਆਲਿਟੀ ਜੀ।
ਕੁਆਲਿਟੀ ਕਿੱਦਾਂ ਦੀ ਹੈ ਜੀ? ਵਧੀਆ ਕੁਆਲਿਟੀ।
ਹਾਂਜੀ, ਹਾਂਜੀ।
ਹਾਂ, ਕੀ ਕਹਿਣਾ ਚਾਹੋਗੇ ਸਰ?
ਬਹੁਤ ਵਧੀਆ ਹੋ ਗਿਆ ਜੀ, ਆਪਣੇ ਸ਼ਹਿਰ ਸਬਜ਼ੀ ਮੰਡੀ 'ਚ ਬਹੁਤ ਵਧੀਆ ਸ਼ੋਰੂਮ।
ਬਹੁਤ ਵਧੀਆ ਇੱਕ ਸਟੋਰ ਖੋਲ੍ਹਿਆ ਰਾਣਾ ਭਾਜੀ ਨੇ, ਨਾਲ ਨਾਲ ਹਰ ਤਰ੍ਹਾਂ ਦਾ ਇੱਥੇ ਸਾਫ ਸੁਥਰਾ ਫਰੂਟ ਵੀ ਰੱਖਿਆ ਇਹਨਾਂ ਨੇ। ਨਾਰੀਅਲ ਰੱਖਿਆ ਆ, ਹਦਵਾਣਾ ਕਹਿੰਦੇ ਪੰਜਾਬੀ ਦੇ ਵਿੱਚ, ਕੀਵੀ ਬਹੁਤ ਸ਼ਾਨਦਾਰ ਆ, ਅੰਗੂਰ ਪਏ ਇੱਧਰ ਇੱਧਰ ਨਾਲ ਨਾਲ। ਪਿੱਛੇ ਲੈ ਜਾਵਾਂਗਾ, ਬਹੁਤ ਵਧੀਆ ਵਧੀਆ ਜਿਹੜੇ ਸੀਜ਼ਨ ਦੇ ਫਰੂਟ ਆ ਸਾਰੇ, ਮੈਂਗੋ, ਅੰਬ ਕਹਿੰਦੇ ਪੰਜਾਬੀ 'ਚ, ਖਰਬੂਜਾ, ਸੇਬ, ਕੇਲਾ ਬਹੁਤ ਵਧੀਆ ਆ। ਨਾਲ ਨਾਲ ਭਾਜੀ ਕੌਫੀ ਦਾ ਆਨੰਦ ਲੈ ਰਹੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਅਵਤਾਰ ਸਿੰਘ ਜੀ।
ਕੀ ਨਾਮ ਸਰ ਤੁਹਾਡਾ? ਅਵਤਾਰ ਸਿੰਘ ਜੀ, ਸਬਜ਼ੀ ਮੰਡੀ ਦੇ ਵਿੱਚ ਖੋਲਿਆ ਸ਼ੋਰੂਮ ਰਾਣਾ ਸਾਹਿਬ ਨੇ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ?
ਹਾਂਜੀ ਜੀ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਕਿੱਦਾਂ ਦੀ ਵੈਰਾਈਟੀ ਆ ਇਹਨਾਂ ਕੋਲ?
ਵੈਰਾਈਟੀ ਬਹੁਤ ਵਧੀਆ ਜੀ, ਬਹੁਤ ਟੌਪ ਦੀ ਵੈਰਾਈਟੀ ਹੈ ਜੀ।
ਜੀ,
ਅਸੀਂ ਬਹੁਤ ਪੁਰਾਣੇ ਕਸਟਮਰ ਆ ਜੀ ਇਹਨਾਂ ਦੇ।
ਪੁਰਾਣੇ ਕਸਟਮਰ ਆ ਹੁਣ, ਜਾਣੀ ਕਿ ਸਬਜ਼ੀ ਦੇ ਨਾਲ ਨਾਲ ਘਰ ਦਾ ਸਮਾਨ ਵੀ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ ਜੀ, ਸਬਜ਼ੀ ਦੇ ਨਾਲ ਨਾਲ ਘਰ ਦਾ ਸਮਾਨ ਵੀ ਲੈਣਗੇ। ਨਾਲ ਨਾਲ ਵੈਰਾਈਟੀਆਂ ਸਾਰੀਆਂ ਲੇਜ਼ ਦੀਆਂ ਵੈਰਾਈਟੀਆਂ, ਲਗਾਤਾਰ ਪੂਰਾ ਲੇਜ਼ ਲਗਾਇਆ, ਜੂਸ ਲਗਾਇਆ, ਰੂਹ ਅਫਜ਼ਾ ਲਗਾਇਆ। ਇਹ ਕਰੋਕਰੀ ਸਾਰੀ, ਜਿਹੜੀ ਕਿ ਡਿਸਪੋਜ਼ਲ ਦਾ ਸਮਾਨ ਵੀ ਤੁਹਾਨੂੰ ਇੱਥੇ ਮਿਲੇਗਾ। ਤੁਹਾਡੇ ਘਰ ਕੋਈ ਬਰਥਡੇ ਆ, ਬਰਥਡੇ ਦਾ ਸਾਰਾ ਸਮਾਨ ਮਿਲੇਗਾ। ਰੋਟੀ ਰੈਪ ਮਿਲਣਗੇ, ਮੈਗੀ, ਤਰ੍ਹਾਂ ਤਰ੍ਹਾਂ ਦੀ ਮੈਗੀ ਹੈ, ਪਾਸਤਾ ਆ, ਹਰ ਤਰ੍ਹਾਂ ਦਾ ਸਮਾਨ ਇੱਥੇ।
ਮੇਰਾ ਨਾਮ ਨੀਲਮ ਹੈ ਜੀ।
ਅੱਜ ਇੱਕ ਸਟੋਰ ਖੋਲ੍ਹਿਆ ਤੁਸੀਂ, ਕਿਸ ਤਰ੍ਹਾਂ ਲੱਗਾ ਜੀ?
ਬਹੁਤ ਅੱਛਾ ਲੱਗਾ।
ਵਧੀਆ ਲੱਗਾ ਜੀ?
ਹਾਂਜੀ, ਬਹੁਤ ਵਧੀਆ।
ਸਾਰੀ ਵੈਰਾਈਟੀ ਮਿਲੇਗੀ ਇੱਥੋਂ ਜੀ?
ਹਾਂਜੀ ਹਾਂਜੀ, ਜ਼ਰੂਰ ਜੀ।
ਜ਼ਰੂਰ ਜੀ। ਕੀ ਕਹਿਣਾ ਚਾਹੋਗੇ ਨਕੋਦਰ ਵਾਲਿਆਂ ਨੂੰ?
ਹਾਂਜੀ। ਨਕੋਦਰ ਮੈਂ ਇਹੀ ਕਹੂੰਗਾ, ਆਓ ਇੱਥੇ ਆਪਣਾ ਸਮਾਨ ਲਓ।
ਹਾਂ, ਨਕੋਦਰ ਵਾਲਿਆਂ ਨੇ ਇਹ ਕਹਿਣਗੇ ਕਿ ਸਮਾਨ ਲਓ, ਵਧੀਆ ਵਧੀਆ ਸਮਾਨ ਜਿਹੜਾ ਇੱਥੇ ਲਓ। ਆ ਵਾਹ ਜੀ ਵਾਹ, ਬੱਚਾ ਬੜਾ ਖੁਸ਼ ਹੈ। ਬੱਚੇ, ਕੀ ਨਾਂ ਤੇਰਾ?
नायरा।
क्या नाम?
नायरा।
नायरा। आज कहाँ आए हो आप?
अपनी शॉप पर।
अपनी शॉप पर।
अपनी शॉप पे? पापा की शॉप, दादू की शॉप, दादू की शॉप पे हैं। क्या क्या रखा है दादू ने?
बहुत कुछ।
चॉकलेटें रखी हैं?
बहुत कुछ।
हैं?
सब कुछ रखा हुआ।
सब कुछ रखा हुआ है।
सब कुछ रखा, सब कुछ रखा हुआ है। आपको क्या चाहिए? किंडर जॉय चाहिए? चाहिए? ਬੱਚਿਆਂ ਲਈ ਕਿੰਡਰ ਜੋਏ ਵੀ ਮਿਲੇਗਾ, ਚੋਕਲੇਟਾਂ ਵੀ ਮਿਲਣਗੀਆਂ। ਗੱਲਬਾਤ ਮੈਂ ਕਰਾਂਗਾ। ਨਮਸਤੇ ਵੀਰ ਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਨਮਸਤੇ ਜੀ, ਮੀਨੂ ਗੁਪਤਾ।
ਮੀਨੂ ਜੀ, ਇੱਕ ਸਟੋਰ ਖੋਲ੍ਹਿਆ ਸਬਜ਼ੀ ਮੰਡੀ ਦੇ ਵਿੱਚ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਿਆ। ਇੱਥੇ ਸਭ ਤਰ੍ਹਾਂ ਦੀ ਵੈਰਾਈਟੀ ਇਹਨਾਂ ਦੇ ਕੋਲ ਪਈ ਆ। ਜੋ ਵੀ ਸਾਨੂੰ ਚਾਹੀਦਾ ਸੀ, ਸਭ ਕੁਝ ਮਿਲੂਗਾ। ਅੱਗੇ ਤਾਂ ਅਸੀਂ ਸਬਜ਼ੀ ਲੈਣ ਆਈਦਾ ਸੀਗਾ, ਹੁਣ ਸਾਨੂੰ ਇਹ ਫਾਇਦਾ ਹੋ ਗਿਆ, ਜਿਹੜੇ ਦੂਸਰੀਆਂ ਦੁਕਾਨਾਂ 'ਤੇ ਜਾਈਦਾ, ਉਹੀ ਅਸੀਂ ਇੱਥੋਂ ਸਮਾਨ ਲੈ ਕੇ ਚੱਲ ਜਿਆ ਕਰਾਂਗੇ। ਵੀ ਇਹ ਆ ਵੀ ਚਲੋ ਵੀ ਹੋਰ ਪਾਸੇ ਨਹੀਂ ਜਾਣਾ ਪੈਂਦਾ ਸਾਨੂੰ। ਅੱਗੇ ਅਸੀਂ ਸਬਜ਼ੀ ਲੈ ਲਈ ਸੀਗੀ, ਸਬਜ਼ੀ ਦੇ ਨਾਲ ਨਾਲ ਅਸੀਂ ਹੁਣ ਫਰੂਟ ਵੀ ਲੈ ਸਕਦੇ ਹਾਂ, ਭੁਜੀਆ, ਬਿਸਕੁਟ, ਜੋ ਵੀ ਸਾਨੂੰ ਚਾਹੀਦਾ ਘਰ 'ਚ, ਜੋ ਆਪਣੀ ਚੀਜ਼ਾਂ ਉਹ ਆਪ ਨੂੰ ਚਾਹੀਦੀਆਂ ਹੁੰਦੀਆਂ, ਮਿਲ ਸਕਦੀਆਂ ਇੱਥੋਂ।
ਹਾਂ, ਬਿਲਕੁਲ ਜੀ, ਸਬਜ਼ੀ ਦੇ ਨਾਲ ਨਾਲ ਕਹਿੰਦਾ ਬਾਕੀ ਇਹ। ਕੀ ਨਾਮ ਪੁੱਤਰ ਤੇਰਾ? ਇਹ ਚੱਕ ਲਵਾਂ ਮੈਂ। ਕੀ ਨਾ?
नाम बोलो।
ये मेरी नानू की शॉप है, इधर बहुत अच्छी अच्छी चीजें मिलती।
आपको क्या पसंद है?
Kinder Joy.
Kinder Joy चाहिए आपको? और बड़ी सी चॉकलेट भी चाहिए?
हाँ।
चॉकलेट कहाँ रखी हैं?
चॉकलेट उधर।
उधर रखी हैं। आपको कितनी चाहिए?
वन।
ਵਨ चाहिए। ਇਹ ਚੋਕਲੇਟਾਂ ਵੀ ਬੱਚਿਆਂ ਦੀਆਂ ਇੱਥੇ ਹਨ। ਥੋੜ੍ਹਾ ਜਿਹਾ ਮੈਂ ਨਾਲ ਨਾਲ ਇੱਕ ਵਾਰ ਫੇਰ ਦਿਖਾ ਦਿਆਂ, ਭੁਜੀਆ ਵੈਰਾਈਟੀ ਹੈ ਜੀ, ਠੰਡੇ ਠੰਡੇ ਕੋਕ ਲੱਗੇ, ਇਹ ਕੋਕ ਦੀ ਵੈਰਾਈਟੀ, ਇੱਧਰ ਵੀ ਕੋਕ ਦੀ ਵੈਰਾਈਟੀ। ਨਾਲ ਨਾਲ ਕੁਛ ਗੱਲਬਾਤ ਹੋਰ ਕਰਾਂਗੇ, ਕੁਛ ਨਵੇਂ ਗਾਹਕ ਆ ਰਹੇ ਨੇ ਔਰ ਵਧਾਈਆਂ ਦੇ ਰਹੇ ਨੇ। ਸਰ, ਸਭ ਤੋਂ ਪਹਿਲੇ ਸਵਾਗਤ ਸਰ। ਇੱਕ ਸਟੋਰ ਖੋਲ੍ਹਿਆ ਅੱਜ ਰਾਣਾ ਭਾਈ ਨੇ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਏਕਤਾ ਲਹਿਰ ਵਾਲੇ ਦਾ ਧੰਨਵਾਦ ਕਰਾਂਗਾ ਕਿ ਨਕੋਦਰ ਦੇ ਵਿੱਚ ਕੋਈ ਵੀ ਸਮਾਗਮ ਹੋਵੇ, ਕੋਈ ਵੀ ਓਪਨਿੰਗ ਹੋਵੇ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਪਹੁੰਚਦੇ ਹੋ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਅੱਜ ਰਾਣਾ ਕਨਫੈਕਸ਼ਨਰੀ ਹਾਊਸ ਔਰ ਬੇਕਰੀਜ਼, ਜਿਨ੍ਹਾਂ ਨੇ ਅੱਜ ਨਕੋਦਰ ਨੂੰ ਮੈਂ ਸਮਝਦਾ ਇੱਕ ਸਬਜ਼ੀ ਮੰਡੀ ਦੇ ਵਿੱਚ ਦੇਣ ਦਿੱਤੀ ਆ, ਕਿਉਂਕਿ ਨਕੋਦਰ ਸ਼ਹਿਰ ਦੇ ਵਿੱਚ ਹੋਰ ਵੀ ਬੇਕਰੀ ਦਾ, ਪਰ ਇਹਨਾਂ ਨੇ ਅਲੱਗ ਚੀਜ਼ ਪੇਸ਼ ਕਰਕੇ ਇਹ ਜਿਹੜਾ ਕਾਰੋਬਾਰ ਸ਼ੁਰੂ ਕੀਤਾ। ਅੱਗੇ Rana vegetable and commission vegetable ਦਾ ਇਹਨਾਂ ਦਾ ਕੰਮ ਸੀ, ਨਾਲ ਹੁਣ ਇਹਨਾਂ ਦਾ ਕਨਫੈਕਸ਼ਨਰੀ ਦਾ ਕੰਮ ਆ ਗਿਆ। ਮੈਂ ਸਮਝਦਾ ਕਿ ਗਾਹਕ ਨੂੰ ਥਾਂ ਥਾਂ ਫਿਰਨ ਨਾਲੋਂ ਇੱਕ ਜਗ੍ਹਾ ਹੀ ਸਾਰਾ ਸਮਾਨ ਮਿਲੂਗਾ ਔਰ ਮੈਂ ਰਾਣਾ ਜੀ ਨੂੰ ਇਸ ਗੱਲ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ, ਬਹੁਤ ਬਹੁਤ ਵਧਾਈ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਤੋ ਤਸਵੀਰਾਂ ਤੁਹਾਨੂੰ ਸਬਜ਼ੀ ਮੰਡੀ ਤੋਂ ਦਿਖਾ ਰਹੇ ਹਾਂ। ਰਾਣਾ ਭਾਜੀ ਨਾਲ ਆਉਣਗੇ ਸਾਡੇ ਔਰ ਨਾਲ ਇੱਥੇ ਸਬਜ਼ੀ ਦੇ ਨਾਲ ਨਾਲ ਕਸਟਮਰਾਂ ਦਾ ਕਹਿਣਾ, ਪਹਿਲੇ ਅਸੀਂ ਇਕੱਲੀ ਸਬਜ਼ੀ ਲੈਂਦੇ ਸੀ, ਹੁਣ ਨਾਲ ਨਾਲ ਅੰਦਰ ਆ ਕੇ ਘਰ ਦਾ ਜਿਹੜਾ ਜ਼ਰੂਰੀ ਸਮਾਨ ਆ ਉਹ ਸਾਰਾ ਇੱਥੋਂ ਲੈ ਸਕਾਂਗੇ। ਲੋਕੇਸ਼ਨ ਮੈਂ ਤੁਹਾਨੂੰ ਦੱਸੀ ਜਾਂਦਾ ਬਾਰ-ਬਾਰ, ਸਬਜ਼ੀ ਮੰਡੀ। ਸਰ, ਕੀ ਨਾਂ ਜੀ ਆਪਣਾ?
ਨਮਸਤੇ, ਮੇਰਾ ਨਾਮ ਪੰਕਜ ਹੈ ਜੀ।
ਸਾਹਮਣੇ ਦੇਖੋ ਸਰ। ਪੰਕਜ ਜੀ।
ਹਾਂਜੀ
ਪੰਕਜ ਜੀ, ਅੱਜ ਓਪਨਿੰਗ ਕੀਤੀ ਤੁਸੀਂ, ਕਿਸ ਤਰ੍ਹਾਂ ਦਾ ਰਿਸਪੌਂਸ ਪਹਿਲੇ ਦਿਨ ਮਿਲਿਆ?
ਹਾਂਜੀ, ਬਹੁਤ ਹੀ ਵਧੀਆ ਮਿਲਿਆ ਜੀ।
ਜੀ, ਜੇ ਆਪਾਂ ਆਈਟਮਾਂ ਦੀ ਕੋਈ ਗੱਲ ਕਰ ਲਈਏ, ਕੀ ਕੀ ਇੱਥੇ ਮਿਲੇਗਾ ਆਪਾਂ ਨੂੰ?
ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਬੇਕਰੀ ਮਿਲੂਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦਾ ਕਸਟਮਰ ਦੀ ਡਿਮਾਂਡ ਆਊਗੀ, ਵਧੀਆ ਚੀਜ਼ ਮਿਲੂਗੀ, ਕੋਈ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਵੇਗਾ।
ਜੀ, ਕੁਛ ਗਾਹਕਾਂ ਨਾਲ ਗੱਲ ਕੀਤੀ, ਕਹਿੰਦੇ ਹੁਣ ਤਾਂ ਸਬਜ਼ੀ ਲੈਣੀ ਸੀ, ਨਾਲ ਨਾਲ ਅੰਦਰ ਆ ਜਾਵਾਂਗੇ, ਨਾਲ ਘਰੇਲੂ ਸਮਾਨ ਸਾਰਾ ਮਿਲ ਜਾਊਗਾ।
ਹਾਂਜੀ
ਅੰਦਰ ਮੈਂ ਦੇਖਿਆ ਤੁਸੀਂ ਸਾਰਾ ਫਰੂਟ ਵੀ ਰੱਖਿਆ, ਕਾਫੀ ਵੈਰਾਈਟੀ ਵਧੀਆ ਰੱਖੀ
ਹਾਂਜੀ ਹਾਂਜੀ, ਬਹੁਤ ਵਧੀਆ ਵੈਰਾਈਟੀ ਰੱਖੀ ਆ। ਬਿਸਕੁਟ ਦੇਖੋ ਸਾਰੇ, ਇਹ ਸਾਰੇ ਇੱਕ ਨੰਬਰ ਦੇ ਬਿਸਕੁਟ ਆ।
ਜੀ।
ਤੁਸੀਂ ਖਾਓਗੇ, ਇਹਦੀ ਕੁਆਲਿਟੀ ਚੈੱਕ ਕਰੋਗੇ, ਤੇ ਬਾਰ-ਬਾਰ ਲੈ ਕੇ ਜਾਓਗੇ।
ਉਹ ਬਿਲਕੁਲ ਖਾਵਾਂਗੇ ਜੀ, ਆਏ ਆ ਤਾਂ ਖਾ ਕੇ ਜਾਵਾਂਗੇ, ਨਾਲ ਨਾਲ ਖਾ ਕੇ ਜਾਵਾਂਗੇ
ਹਾਂਜੀ ਹਾਂਜੀ, ਖਾ ਕੇ ਜਾਈਓ, ਖਾ ਕੇ ਜਾਈਓ, ਇਹ ਚੈੱਕ ਕਰਕੇ ਜਾਈਓ, ਬਹੁਤ ਵਧੀਆ ਕੁਆਲਿਟੀ ਹੈ ਜੀ।
ਜੀ। ਇੱਕ ਵਾਰ ਆਪਣੀ
ਸ਼ਹਿਰ 'ਚ ਡਿਮਾਂਡ ਸੀਗੀ ਕਸਟਮਰਾਂ ਦੀ ਕਿ ਇੱਦਾਂ ਦੀ ਚੀਜ਼ ਸਾਨੂੰ ਜਲੰਧਰ ਲੈਣ ਨਹੀਂ ਜਾਣਾ ਪੈ ਰਿਹਾ ਵਾ, ਅਤੇ ਇਸੇ ਲਈ ਨਕੋਦਰ ਲੈ ਕੇ ਆਏ ਜੀ ਉਹਨਾਂ ਵਾਸਤੇ।
ਜੀ ਨਕੋਦਰ ਦੇ ਵਿੱਚ, ਜਾਨੀ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਮਰਜ਼ੀ ਆਈਟਮ ਕਸਟਮਰ ਤੁਹਾਡੇ ਕੋਲ ਲੈ ਸਕਦਾ, ਲੈ ਸਕਦਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਇੱਕ ਵਾਰੀ ਲੋਕੇਸ਼ਨ ਦੱਸ ਦਿਓ ਕਿੱਥੇ ਆਪਾਂ ਜੀ, ਤੇ ਆਪਣਾ ਫੋਨ ਨੰਬਰ ਇੱਥੇ ਦਾ ਜੀ।
ਸਬਜ਼ੀ ਮੰਡੀ ਨਕੋਦਰ ਜੀ।
ਫੋਨ ਨੰਬਰ 9216217808।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਤਕਰੀਬਨ ਨਕੋਦਰ ਦੇ ਵਿੱਚ ਕੋਸ਼ਿਸ਼ ਕਰਾਂਗੇ, ਇਹ ਸਬਜ਼ੀ ਮੰਡੀ ਦੀ ਕੋਸ਼ਿਸ਼ ਹੈ। ਨਮਸਕਾਰ ਸਰ।
ਨਮਸਤੇ ਜੀ।
ਕੀ ਨਾਂ ਤੁਹਾਡਾ ਜੀ?
ਸਾਹਿਲ ਛਾਬੜਾ।
ਇੱਕ ਓਪਨਿੰਗ ਹੋਈ ਹੈ ਜੀ ਅੱਜ ਤੁਹਾਡੇ, ਕਿਸ ਤਰ੍ਹਾਂ ਦਾ ਪਹਿਲੇ ਦਿਨ ਕਿੱਦਾਂ ਦਾ ਰਿਸਪੌਂਸ ਮਿਲਿਆ? ਸਾਹਮਣੇ ਦੇਖਿਓ।
ਪਹਿਲੇ ਦਿਨ ਤਾਂ ਬਹੁਤ ਵਧੀਆ ਰਿਸਪੌਂਸ ਆ ਜੀ, ਇਹ ਅੱਗੇ ਵੀ ਇਦਾਂ ਹੀ ਰਹੂਗਾ, ਕਿਉਂਕਿ ਆਪਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ।
ਇਹ ਅੱਗੇ ਵੀ ਜੀ।
ਗਾਹਕ ਦੀ ਜਿੱਦਾਂ ਹੀ ਡਿਮਾਂਡ ਆ, ਉੱਦਾਂ ਦਾ ਹੀ ਸਮਾਨ ਮਿਲੂਗਾ।
ਜੀ।
ਸਬਜ਼ੀ ਲੈਣ ਆਂਦਾ, ਅਗਲੇ ਨੂੰ ਜੋ ਘਰ ਦੀ ਵਿੱਚ ਚੀਜ਼ਾਂ ਦੀ ਜ਼ਰੂਰਤ ਆ ਉਹ ਅੰਦਰ ਆਵੇ, ਸਾਰਾ ਸਮਾਨ ਅਗਲੇ ਨੂੰ ਅਵੇਲੇਬਲ ਕੀਤਾ ਜਾਊਗਾ। ਸਬਜ਼ੀ ਦੀ ਆਪਾਂ ਹੋਮ ਡਿਲੀਵਰੀ ਕਰਦੇ ਹਾਂ, ਇਹਦਾ ਆਰਡਰ ਵੀ ਹੋਊਗਾ, ਇਹ ਵੀ ਆਪਾਂ ਹੋਮ ਡਿਲੀਵਰੀ ਕਰਾਂਗੇ ਸ਼ਹਿਰ ਦੇ ਵਿੱਚ।
ਬਿਲਕੁਲ ਜੀ, ਹੋਮ ਡਿਲੀਵਰੀ ਕਰੋਗੇ?
ਹਾਂਜੀ, ਹੋਮ ਡਿਲੀਵਰੀ ਕਰਾਂਗੇ।
ਜਾਣੀ ਕਿ ਸਾਰਾ ਤਕਰੀਬਨ ਸਾਰਾ ਸਮਾਨ ਹੈ।
ਹਾਂਜੀ, ਜੋ ਸਮਾਨ ਹੋਊਗਾ, ਗਾਹਕ ਦੀ ਜੋ ਡਿਮਾਂਡ ਹੋਊਗੀ, ਆਪਾਂ ਹੋਮ ਡਿਲੀਵਰੀ ਕਰਾਂਗੇ।
ਜਾਣੀ ਮੇਰੇ ਕਹਿਣ ਦਾ ਮਤਲਬ ਜਿਹੜਾ ਵੀ ਮਾਲ ਸਮਾਨ ਤੁਹਾਡੇ ਕੋਲ ਮਿਲੂਗਾ, ਕੰਪਨੀ ਦਾ ਹੀ ਮਿਲੂਗਾ, ਕੋਈ ਕੰਪਨੀ ਦਾ?
ਸਭ ਕੁਝ ਵਧੀਆ ਮਿਲੂਗਾ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ।
ਤੁਸੀਂ ਹੋਮ ਡਿਲੀਵਰੀ ਵੀ ਨਾਲ ਕਰੋ?
ਹਾਂਜੀ, ਹੋਮ ਡਿਲੀਵਰੀ ਨਾਲ ਕਰਾਂਗੇ।
ਇਹ ਕਿੰਨੇ ਕਿਲੋਮੀਟਰ ਤੱਕ ਹੋਮ ਡਿਲੀਵਰੀ ਹੈ, ਆਈਡੀਆ?
ਨਕੋਦਰ ਲੋਕਲ ਦੇ ਵਿੱਚ ਸਾਰੀ ਹਰ।
ਲੋਕਲ ਦੇ ਵਿੱਚ।
ਹਾਂਜੀ।
ਫੋਨ ਨੰਬਰ ਤੁਸੀਂ ਆਪਣਾ ਦੱਸਣਾ ਇੱਕ ਵਾਰੀ ਫਿਰ।
700 910 45 18, 7009104518।
ਬਹੁਤ ਬਹੁਤ ਸ਼ੁਕਰੀਆ ਜੀ। ਭਾਜੀ, ਤੁਸੀਂ ਵੀ ਜਰਾ ਇੱਧਰ, ਤੁਸੀਂ ਪਰੇ ਪਰੇ ਨਾ ਰਿਹਾ ਕਰੋ ਮੇਰੀ ਸਰਕਾਰ, ਤੁਸੀਂ ਤਾਂ ਸਾਡੀ ਜਾਨ ਹੋ।
ਨਹੀਂ ਨਹੀਂ ਨਹੀਂ, ਮੇਰਾ ਨਾਮ ਮਨੀਸ਼ ਕਪਾਨੀਆ ਜੀ।
ਕੀ ਨਾਂ ਤੁਹਾਡਾ? ਮੈਨੂੰ ਪਤਾ ਸੀ, ਮੈਂ ਜਾਣ ਕੇ ਪੁੱਛਿਆ।
ਅੱਛਾ, ਨਹੀਂ ਨਹੀਂ, ਕੋਈ ਚੱਕਰ ਨਹੀਂ।
ਅੱਜ ਇੱਕ ਓਪਨਿੰਗ ਕੀਤੀ ਆ ਤੁਸੀਂ, ਅੱਜ ਕਿਸ ਤਰ੍ਹਾਂ ਲੱਗਾ ਜੀ?
ਹਾਂਜੀ, ਬਸ ਕਸਟਮਰ ਦਾ ਬਹੁਤ ਵਧੀਆ ਰਿਸਪੌਂਸ ਆ ਜੀ, ਠੀਕ ਹੈ ਨਾ, ਤੇ ਸਾਡੇ ਵੱਲੋਂ ਵੀ ਵਧੀਆ ਵੈਰਾਈਟੀ ਦਿੱਤੀ ਜਾਊਗੀ ਤੇ ਰੇਟ ਘੱਟ ਹੋਊਗਾ ਜੀ, ਠੀਕ ਹੈ ਨਾ, ਸਾਰਾ ਕੁਝ ਵਧੀਆ ਜੋ ਗਾਹਕ ਕਰੂ।
ਸਾਹਮਣੇ ਦੇਖੋ। ਜੀ। ਜੀ। ਰੇਟ ਜੀ, ਰੇਟ ਯਾਨੀ ਘੱਟ, ਕੁਆਲਿਟੀ ਸਭ ਨਾਲੋਂ ਵਧੀਆ ਦਿਓਗੇ।
ਹਾਂ, ਰੇਟ ਘੱਟ, ਕੁਆਲਿਟੀ ਵਧੀਆ ਦੇਵਾਂਗੇ। ਹਾਂਜੀ, ਸਭ ਤੋਂ ਵਧੀਆ ਦੇਵਾਂਗੇ।
ਤੇ ਯਾਨੀ ਘਰੇਲੂ ਸਮਾਨ ਜਿੰਨਾ ਵੀ ਆ ਘਰ ਸਾਰਾ ਮਿਲੂਗਾ ਤੁਹਾਨੂੰ।
ਹਾਂਜੀ, ਸਾਰਾ ਕੁਝ ਮਿਲੂਗਾ ਜੀ। ਹਾਂਜੀ ਹਾਂਜੀ ਹਾਂਜੀ, ਵਿਦ ਸਬਜ਼ੀ ਸਾਰਾ ਕੁਝ ਹੈਗਾ ਸਾਡੇ ਕੋਲ, ਸਾਰਾ ਕੁਝ ਹੈਗਾ ਜੀ।
ਸਬਜ਼ੀ ਸਭ ਕੁਛ ਹੈਗਾ, ਨਾਲ ਨਾਲ ਫਰੂਟ ਹੋਰ ਵੀ ਆ, ਸਾਰਾ ਕੁਛ ਮਿਲੇਗਾ।
ਫਰੂਟ ਵੀ ਹੈ, ਹਾਂਜੀ ਹਾਂਜੀ, ਸਾਰਾ ਕੁਝ ਹੈਗਾ ਜੀ, ਗਰੋਸਰੀ ਸਾਰੀ ਮਿਲੂਗੀ।
ਯਾਨੀ ਜੋ ਗਾਹਕ ਦੀ ਡਿਮਾਂਡ ਹੋਊਗੀ ਉਸ ਤਰ੍ਹਾਂ।
ਉੱਦਾਂ ਉੱਦਾਂ ਮਿਲੂਗਾ, ਬਸ ਇਹ ਇੱਕ ਵਾਰੀ ਸੇਵਾ ਦਾ ਮੌਕਾ ਦੇਣ ਬਸ ਸਾਰੇ।
ਇੱਕ ਵਾਰੀ ਸੌ ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਹਾਂ, ਇਹ ਹੈ, ਇਹੀ ਹੈਗੀ ਜੀ, ਸੇਵਾ ਦਾ ਮੌਕਾ ਦੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ, ਬਸ ਇਹੀ ਕਹਿਣਾ ਚਾਹਾਂਗਾ।
ਸਾਹਮਣੇ ਮੂੰਹ ਕਰਕੇ ਕਹੀਓ ਜਰਾ, ਕਿਹੜੀ ਜਗ੍ਹਾ ਕਰਨ ਵੀ ਹੈ
ਸਬਜ਼ੀ ਮੰਡੀ ਦੇ ਕੋਲ ਆ ਜੀ ਰਾਣਾ ਕਨਫੈਕਸ਼ਨਰੀ, ਠੀਕ ਹੈ ਜੀ।
ਜੀ?
ਹਾਂਜੀ, ਬਸ ਫੋਨ ਨੰਬਰ ਮੈਂ ਇੱਥੇ 9216217808।
ਫੋਨ ਨੰਬਰ ਆਪਣਾ ਵੀ ਦੱਸ ਦਿਓ ਤੁਸੀਂ ਜੀ।
ਮੇਰੇ ਵੱਲੋਂ ਸਾਰੇ ਪਰਿਵਾਰ ਨੂੰ, ਰਾਣਾ ਪਰਿਵਾਰ ਨੂੰ, ਇਹ ਨਵਾਂ ਜਿਹੜਾ ਸਟੋਰ ਖੁੱਲ੍ਹਿਆ, ਉਹਦੇ ਵਿੱਚ ਫਰੈਸ਼ ਵੈਜੀਟੇਬਲਸ, ਫਰੂਟਸ, ਕਨਫੈਕਸ਼ਨਰੀ, ਸਾਰਾ ਸਮਾਨ ਜਿਹੜਾ ਇੱਕ ਜਗ੍ਹਾ 'ਤੇ ਮਿਲਣ ਦਾ, ਇੱਥੇ ਐਟਲੀਸਟ ਸਬਜ਼ੀ ਮੰਡੀ ਦੇ ਵਿੱਚ ਕੋਈ ਹੋਰ ਨਹੀਂ ਸੀਗਾ। ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਪਰਮਾਤਮਾ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਹੋਰ ਬਰਕਤਾਂ ਪੈਣ, ਪਰਿਵਾਰ ਨੂੰ ਮਿਲ ਜੁਲ ਕੇ ਕੰਮ ਕਰਨ ਦੀ ਜਿਹੜੀ ਆ ਉਹ ਜ਼ਰੂਰ ਸਮੱਤ ਦੇਣ। ਔਰ ਸਾਨੂੰ ਇੱਥੇ ਖੜ੍ਹੇ ਹੋ ਕੇ ਐਟਲੀਸਟ ਜੇ ਕਿਤੇ ਬੈਠਣਾ ਹੋਵੇ ਜਾਂ ਖੜ੍ਹਨਾ ਹੋਵੇ ਤੇ ਕੋਈ ਸਬਜ਼ੀ ਮੰਡੀ 'ਚ ਐਟਲੀਸਟ ਕੋਈ ਜਗ੍ਹਾ ਨਹੀਂ ਸੀ ਜਿੱਥੇ ਤੁਸੀਂ ਅੱਛਾ ਸਟੋਰ ਬਣਿਆ। ਬਹੁਤ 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 ਮੁਬਾਰਕਾਂ ਸਾਰੇ ਪਰਿਵਾਰ ਨੂੰ ਔਰ ਸ਼ਹਿਰ ਵਾਸੀਆਂ ਨੂੰ ਕਿ ਇਸ ਇਲਾਕੇ ਦੇ ਨਿਵਾਸੀਆਂ ਨੂੰ ਕਿ ਸਬਜ਼ੀਆਂ ਤੋਂ ਇਲਾਵਾ ਵੀ ਤੁਸੀਂ ਇੱਥੇ ਹੋਰ ਆਪਣੀ ਇਸ ਪਸੰਦ ਦਾ ਸਾਰਾ ਕਿਚਨ ਦਾ ਸਮਾਨ ਜਿਹੜਾ ਉਹ ਖਰੀਦ ਕੇ ਲਿਜਾ ਸਕਦੇ ਜੀ।
ਮੈਡਮ, ਜਦੋਂ ਕੋਈ ਸਟੋਰ ਇਦਾਂ ਦਾ ਖੁੱਲਦਾ, ਉਹਦੇ ਨਾਲ ਨਾਲ 8-10 ਵਰਕਰਾਂ ਨੂੰ ਵੀ ਨਾਲ ਕੰਮ ਮਿਲ ਜਾਂਦਾ ਆ, ਰੋਜ਼ਗਾਰ ਮਿਲ ਜਾਂਦਾ, ਜੇ ਮੇਰਾ ਕਹਿਣ ਦਾ ਮਤਲਬ ਆ।
ਬਿਲਕੁਲ
ਇਦਾਂ ਦੇ ਸਟੋਰਾਂ ਦੀ ਬਹੁਤ ਲੋੜ ਆਪਾਂ ਨੂੰ
ਬਿਲਕੁਲ, ਜ਼ਰੂਰਤ ਹੈ ਜੀ। ਵਰਕਰਸ ਨੂੰ ਕੰਮ ਜਿਹੜਾ ਮਿਲਦਾ ਉਹ ਇੱਕ ਸਾਈਡ 'ਤੇ ਥੋੜ੍ਹੀ ਪਬਲਿਕ ਨੂੰ ਸਹੂਲਤ ਮਿਲਦੀ ਹੈ ਕਿ ਕੋਈ ਵੈਜੀਟੇਬਲਸ ਲੈਣ ਆਇਆ ਤਾਂ ਆਪਣਾ ਬ੍ਰੈਡ, ਫਰੂਟ, ਕਨਫੈਕਸ਼ਨਰੀ ਸਾਰਾ ਸਮਾਨ ਜਿਹੜਾ ਉਹ ਇੱਕ ਜਗ੍ਹਾ ਤੋਂ ਖਰੀਦ ਕੇ ਜਾ ਸਕਦਾ, ਅਦਰਵਾਈਜ਼ ਉਹਨੂੰ ਵੱਖ-ਵੱਖ ਦੁਕਾਨਾਂ ਤੇ ਜਾਣਾ ਪਏਗਾ।
ਜੀ।
ਔਰ ਪਬਲਿਕ ਦੀ ਸਹੂਲਤ ਲਈ ਵੀ ਹੋਰ ਵਧੀਆ, ਰੋਜ਼ਗਾਰ ਦਾ ਤੇ ਸਾਧਨ ਹੈ ਹੀ ਹੈ ਆ, ਪਬਲਿਕ ਲਈ ਵੀ ਬਹੁਤ ਵਧੀਆ ਜੀ।
ਨੌਜਵਾਨਾਂ ਨੂੰ ਚਾਹੀਦਾ ਨਹੀਂ ਵੀ ਪੰਜਾਬ ਦੇ ਵਿੱਚ ਹੀ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨ?
ਬਿਲਕੁਲ, ਇਹੋ ਜਿਹੀਆਂ ਚੀਜ਼ਾਂ ਦੇਖ ਕੇ ਸਾਰੇ ਨੌਜਵਾਨਾਂ ਨੂੰ ਇਹ ਚੀਜ਼ ਸਿੱਖਣੀ ਚਾਹੀਦੀ ਆ ਕਿ ਵਿਦੇਸ਼ਾਂ ਦੀ ਹਾਲਤ ਜਿਹੜੀ ਉਹ ਠੀਕ ਨਹੀਂ ਹੈਗੀ। ਉੱਥੇ ਜਾ ਕੇ ਡਿਪਰੈਸ਼ਨ 'ਚ ਜਾਂਦੇ ਨੇ, ਬਹੁਤ ਸਾਰੇ ਨੌਜਵਾਨਾਂ ਦੀ ਮੌਤ ਹੁੰਦੀ ਆ, ਬਹੁਤ ਸਾਰੇ ਪਰਿਵਾਰ ਆਪਣੀਆਂ ਸਾਰੀ ਜ਼ਮੀਨਾਂ ਜਾਇਦਾਦ ਘਰ ਤੱਕ ਗਹਿਣੇ ਰੱਖ ਕੇ ਆਪਣੇ ਬੱਚਿਆਂ ਨੂੰ ਉੱਥੇ ਭੇਜਦੇ ਆ। ਉੱਥੇ ਜਾ ਕੇ ਵੀ ਹੁਣ ਬਹੁਤ ਔਖੀਆਂ ਹੋ ਗਈਆਂ ਕਮਾਈਆਂ। ਉਹਦੇ ਨਾਲੋਂ ਚੰਗਾ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਪੂਰੀ ਮਿਹਨਤ ਕਰੀਏ, ਪੂਰੀ ਛੋਟੇ ਤੋਂ ਛੋਟਾ ਕੰਮ ਸਟਾਰਟ ਕਰਕੇ ਅਸੀਂ ਬਹੁਤ ਵੱਡੇ ਕੰਮ ਤੱਕ ਪਹੁੰਚ ਸਕਦੇ ਹਾਂ। ਇਹਦੀਆਂ ਬਹੁਤ ਸਾਰੀਆਂ ਲੱਖਾਂ ਦੀਆਂ ਮਿਸਾਲਾਂ ਨੇ ਕਿ ਤੁਸੀਂ ਇੱਕ ਛੋਟੇ ਕੰਮ ਤੋਂ ਵੀ ਬਹੁਤ ਇਮਾਨਦਾਰੀ ਦੇ ਨਾਲ ਤੇ ਮਿਹਨਤ ਨਾਲ, ਸਿਦਕ ਨਾਲ ਕੰਮ ਕਰੋਗੇ ਤਾਂ ਤੁਸੀਂ ਬਹੁਤ ਵੱਡੇ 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 ਕਾਰੋਬਾਰ ਜਿਹੜੇ ਉਹ ਸ਼ੁਰੂ ਕਰ ਸਕਦੇ ਹੋ।
ਰਾਣਾ ਪਰਿਵਾਰ ਤੁਹਾਡੇ ਨਾਲ ਖੜਾ, ਕੀ ਇਹਨਾਂ ਨੂੰ ਕਹਿਣਾ ਚਾਹੋਗੇ?
ਮੈਂ ਬਸ ਕਿ ਇਦਾਂ ਹੀ ਜਿਹੜਾ ਪਰਿਵਾਰ ਆ, ਮੈਂ ਇਹਨਾਂ ਦੇ ਨਾਲ ਖੜੀ ਹਾਂ ਹਮੇਸ਼ਾ, ਇਹ ਮੇਰੇ ਨਾਲ ਖੜੇ ਰਹਿਣ। ਔਰ ਸੇਵਾ ਹੀ ਹੈ ਵੀ ਇੱਕ ਕਿਸਮ ਦੀ, ਇਹ ਬੜੀ ਤਪੱਸਿਆ ਦਾ ਕੰਮ ਹੈ ਦੁਕਾਨ ਦੇ ਉੱਤੇ ਖੜੇ ਹੋਣਾ, ਕੋਈ ਛੋਟੀ ਗੱਲ ਨਹੀਂ ਹੈ, ਇਹ ਤਪੱਸਿਆ ਆ। ਇਹ ਪਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਜਿਹੜਾ ਆਪਣਾ ਆਸ਼ੀਰਵਾਦ ਦੇ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਨਕੋਦਰ ਦੇ ਸਬਜ਼ੀ ਮੰਡੀ ਤੋਂ ਤੁਹਾਨੂੰ ਦਿਖਾ ਰਹੇ ਸੀ, ਸਬਜ਼ੀ ਮੰਡੀ ਦੇ ਵਿੱਚ ਜਿਹੜਾ ਸਟੋਰ ਖੁੱਲਿਆ ਰਾਣਾ ਜਿਹਾ, ਜਿਨ੍ਹਾਂ ਦੀ ਪਹਿਲੇ ਇੱਥੇ ਇੱਕ ਫਰੂਟ ਦੀ ਸਬਜ਼ੀ ਦੀ ਤੇ ਫਰੂਟ ਦੀ ਦੁਕਾਨ ਸੀ। ਇਹਨਾਂ ਨੇ ਫਰੂਟ ਦੇ ਨਾਲ ਨਾਲ ਹਰ ਤਰ੍ਹਾਂ ਦੀ ਵੈਰਾਈਟੀ ਰੱਖੀ ਆ। ਤੁਹਾਨੂੰ ਵੀ ਇੱਥੇ ਸਾਫ ਸੁਥਰੀ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਜੋ ਜੋ ਕਸਟਮਰ ਦੀ ਡਿਮਾਂਡ ਹੋਵੇਗੀ, ਉਹ ਉਹ ਸਮਾਨ ਇੱਥੋਂ ਮਿਲੇਗਾ।
ਅਮਨਦੀਪ ਪਬਲੀ।
ਕਿਸ ਤਰ੍ਹਾਂ ਜੀ ਲੱਗਾ ਜੀ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ।
ਕੀ ਸਮਾਨ ਲਿਆ ਤੁਸੀਂ?
ਅੱਜ ਮੈਂ ਇਹਨਾਂ ਕੋਲ ਜੀ ਆਪਣੇ ਬਿਸਕੁਟ ਓਰੀਓ, ਜਿਹੜਾ ਬਹੁਤ ਵਧੀਆ ਬਿਸਕੁਟ ਆ ਤੇ ਬਹੁਤ ਘੱਟ ਮਿਲਦਾ ਵਾ ਸਟੋਰਸ ਤੇ, ਤੇ ਬਹੁਤ ਵਧੀਆ ਚੀਜ਼ ਹੈ ਤੇ ਬਹੁਤ ਵਧੀਆ ਸਮਾਨ ਰੱਖਿਆ ਆ। ਹਰ ਚੀਜ਼ ਦਾ ਬਹੁਤ ਸੋਹਣੀ ਚੀਜ਼ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇੱਕ ਵਾਰ ਫਿਰ ਤੁਹਾਨੂੰ ਮੈਂ ਦੱਸ ਦਵਾਂ, ਸਬਜ਼ੀ ਮੰਡੀ ਤੋਂ ਇਸ ਵਕਤ ਸਬਜ਼ੀ ਮੰਡੀ ਤੋਂ ਰਾਣਾ ਸੁਪਰ ਸਟੋਰ, ਰਾਣਾ ਸਟੋਰ ਤੋਂ ਦਿਖਾ ਰਿਹਾ ਤੁਹਾਨੂੰ। ਰਾਣਾ ਇੱਕ ਨਾਂ ਹੀ ਆ, ਇੱਕ ਬ੍ਰਾਂਡ ਆ ਇਹਨਾਂ ਦਾ। ਸਬਜ਼ੀ ਦਾ ਵੀ ਇੱਕ ਬ੍ਰਾਂਡ ਸੀ, ਅੱਜ ਇਹਨਾਂ ਨੇ ਜਿਹੜਾ ਇਹ ਸਟੋਰ ਖੋਲ੍ਹਿਆ, ਇਹਦਾ ਵੀ ਇੱਕ ਬ੍ਰਾਂਡ ਆ। ਇੱਥੋਂ ਮੈਂ ਜਿਵੇਂ ਪਹਿਲੇ ਵੀ ਦੱਸ ਚੁੱਕਾ, ਬਾਰ-ਬਾਰ ਦੱਸਣ ਦੀ ਤਾਂ ਲੋੜ ਹੀ ਨਹੀਂ, ਹਰ ਤਰ੍ਹਾਂ ਦਾ ਸਮਾਨ, ਹਰ ਤਰ੍ਹਾਂ ਦਾ ਫਰੂਟ, ਹਰ ਤਰ੍ਹਾਂ ਦਾ ਬੱਚਿਆਂ ਦਾ ਸਮਾਨ, ਬੱਚਿਆਂ ਦੇ ਬਰਥਡੇ ਦਾ ਸਮਾਨ, ਕੋਕ ਦਾ ਸਮਾਨ, ਡਿਸਪੋਜ਼ਲ ਦਾ ਸਮਾਨ, ਜਿਹੜੀ ਗਾਹਕ ਦੀ ਡਿਮਾਂਡ ਹੋਏਗੀ ਨਾਲ ਨਾਲ ਇੱਥੋਂ ਮਿਲ ਸਕੇਗਾ। ਨਾਲ ਨਾਲ ਤੁਸੀਂ ਹੋਮ ਡਿਲੀਵਰੀ ਤੇ ਮੰਗਾ ਸਕਦੇ ਹੋ। ਤਾਂ ਜਰੂਰ ਪਹੁੰਚੋ ਜੀ, ਸੇਵਾ ਦਾ ਮੌਕਾ ਦਿਓ। ਰਾਣਾ ਵੈਜੀਟੇਬਲ, ਰਾਣਾ ਕਨਫੈਕਸ਼ਨਰੀ, ਸਬਜ਼ੀ ਮੰਡੀ ਨਕੋਦਰ।